ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਮੱਠੀ ਦੀ ਬਹੁਤ ਹੀ ਟੇਸਟੀ ਕ੍ਰਿਸਪੀ ਮੱਠੀ। ਇਸ ਤਰ੍ਹਾਂ ਬਣਾਓਗੇ ਤਾਂ ਬਿਲਕੁਲ ਹੀ ਪਰਫੈਕਟ ਮੱਠੀ ਤੁਹਾਡੀ ਬਣ ਕੇ ਤਿਆਰ ਹੋਊਗੀ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਬਾਜ਼ਾਰ ਵਰਗੀ ਬਣੂਗੀ। ਲੇਅਰ ਵਾਲੀ ਮੱਠੀ ਇਹ ਆਪਾਂ ਬਣਾਈ ਆ ਗੋਲ ਤੇ ਈਜ਼ੀ ਤਰੀਕੇ ਨਾਲ ਬਣਾ ਲਵਾਂਗੇ, ਬਿਲਕੁਲ ਵੀ ਔਖਾ ਨਹੀਂ ਹੋਊਗਾ ਤੇ ਬਿਲਕੁਲ ਦੋ ਚੀਜ਼ਾਂ ਦੇ ਨਾਲ ਮੱਠੀ ਆਪਣੀ ਬਣ ਕੇ ਤਿਆਰ ਹੋ ਜੂਗੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਦਿਆ ਕਰੋ ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਕੋਈ ਵੀ ਮੱਠੀ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਮੈਦਾ ਜਾਂ ਆਟਾ ਚਾਹੀਦਾ ਹੈ। ਆਪਾਂ ਮੈਦੇ ਦੀ ਜਿਹੜੀ ਮੱਠੀ ਬਣਾਵਾਂਗੇ। ਦੋ ਕੌਲੀਆਂ ਮੈਂ ਮੈਦਾ ਲੈ ਲਿਆ ਹੈ, ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਲੈ ਸਕਦੇ ਹੋ ਜਿੰਨੀਆਂ ਕੁ ਤੁਸੀਂ ਮੱਠੀਆਂ ਬਣਾਉਣੀਆਂ ਨੇ। ਉਸ ਤੋਂ ਬਾਅਦ ਅੱਧਾ ਚਮਚ, ਅੱਜੇ ਅੱਧੇ ਤੋਂ ਵੀ ਘੱਟ ਆ ਜਿਹੜਾ ਮੈਂ ਇਹਦੇ ਵਿੱਚ ਅਜਵਾਇਣ ਪਾਈ ਆ। ਅਜਵਾਇਣ ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ, ਫਿਰ ਨਹੀਂ ਕੌੜਾ ਟੇਸਟ ਆ ਜਿਹੜਾ ਉਹ ਆਉਂਦਾ ਹੈ। ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਲੂਣ ਐਡ ਕਰ ਦੇਵਾਂਗੇ, ਜਿੰਨਾ ਕੁ ਤੁਹਾਨੂੰ ਪਸੰਦ ਆ। ਬਹੁਤਾ ਜ਼ਿਆਦਾ ਕੁਛ ਨਹੀਂ ਪਾਵਾਂਗੇ ਇਹਦੇ ਵਿੱਚ। ਮੈਂ ਜਿਹੜਾ ਬੇਕਿੰਗ ਸੋਡਾ ਹੈ ਉਹ ਵੀ ਨਹੀਂ ਪਾਇਆ ਹੈਗਾ। ਤੁਸੀਂ ਚਾਹੋ ਹੋਰ ਵੀ ਇਹਨਾਂ ਨੂੰ ਮਤਲਬ ਖਾਣ 'ਚ ਮੂੰਹ 'ਚ ਭੁਰਨ ਇਸ ਤਰ੍ਹਾਂ ਦੀ ਬਣਾਉਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੋ ਤਿੰਨ ਚੁਟਕੀਆਂ ਬੇਕਿੰਗ ਪਾਊਡਰ ਜਾਂ ਬੇਕਿੰਗ ਸੋਡਾ ਤੁਸੀਂ ਐਡ ਕਰ ਸਕਦੇ ਹੋ। ਮੈਂ ਇਹਦੇ ਵਿੱਚ ਚਾਰ ਚਮਚ ਘਿਓ ਐਡ ਕੀਤਾ ਹੈ। ਇੰਨੇ ਨਾਲ ਹੀ ਬਹੁਤ ਵਧੀਆ ਹੋ ਜਾਣਗੀਆਂ, ਬਿਲਕੁਲ ਕ੍ਰਿਸਪੀ ਤੇ ਬਹੁਤੀਆਂ ਜ਼ਿਆਦਾ ਹਾਰਡ ਵੀ ਨਹੀਂ ਬਣਦੀਆਂ ਹੈਗੀਆਂ। ਬੇਕਿੰਗ ਸੋਡੇ ਜਾਂ ਬੇਕਿੰਗ ਪਾਊਡਰ ਦੀ ਇੰਨੀ ਜ਼ਿਆਦਾ ਜ਼ਰੂਰਤ ਵੀ ਨਹੀਂ ਹੈਗੀ। ਆਪਾਂ ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜਿਹੜਾ ਆਪਾਂ ਆਟਾ ਗੁੰਨ ਲਵਾਂਗੇ। ਸਖਤ ਆਟਾ ਹੈ ਜਿਹੜਾ ਉਹ ਗੁੰਨ ਲੈਣਾ ਹੈ। ਪਾਣੀ ਮੈਂ ਨਾਰਮਲੀ ਜਿਹੜਾ ਟੂਟੀ ਵਾਲਾ ਪਾਣੀ ਹੁੰਦਾ ਏ ਉਸ ਦੀ ਵਰਤੋਂ ਕੀਤੀ ਆ। ਤੁਸੀਂ ਨਾਰਮਲੀ ਪਾਣੀ ਨਾਲ ਜਿਹੜਾ ਆਟਾ ਗੁੰਨ ਸਕਦੇ ਹੋ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਆਟਾ ਬਿਲਕੁਲ ਗੁੰਨ ਲਿਆ ਹੈ ਤੇ ਹਾਰਡ ਜਿਹਾ ਆਟਾ ਆਪਾਂ ਗੁੰਨ ਲਿਆ। ਇਹਨੂੰ ਚੰਗੀ ਤਰ੍ਹਾਂ ਤੁਸੀਂ ਮੁੱਕੀ ਦੇ ਲੈਣੀ ਆ ਤਾਂ ਕਿ ਕੋਈ ਵੀ ਦਾਣੇ ਨਾ ਰਹਿਣ। ਇਸ ਤਰ੍ਹਾਂ ਆਪਾਂ ਕਈ ਵਾਰੀ ਮੁੱਕੀ ਦੇ ਲਵਾਂਗੇ ਤੇ ਮੁੱਕੀ ਦੇਣ ਤੋਂ ਬਾਅਦ ਆਪਾਂ ਇਹਨੂੰ ਦਸ ਮਿੰਟ ਦੀ, ਦਸ ਪੰਦਰਾਂ ਮਿੰਟ ਦੀ ਰੈਸਟ ਦੇ ਦੇਵਾਂਗੇ। ਢੱਕ ਕੇ ਕੱਪੜੇ ਦੇ ਨਾਲ ਰੱਖ ਦੇਵਾਂਗੇ ਤਾਂ ਕਿ ਇਹਦੀ ਕਣੀ ਆ ਜਿਹੜੀ ਉਹ ਮਰ ਜਾਵੇ ਤੇ ਆਟਾ ਵਧੀਆ ਤਿਆਰ ਹੋ ਜਾਵੇ ਆਪਣਾ। ਦਸ ਮਿੰਟ ਬਾਅਦ ਜਦੋਂ ਤੁਸੀਂ ਦੁਬਾਰਾ ਇਹਨੂੰ ਯੂਜ਼ ਕਰਨਾ ਹੈ ਤਾਂ ਉਸ ਟਾਈਮ 'ਤੇ ਤੁਸੀਂ ਦੁਬਾਰਾ ਇੱਕ ਦੋ ਵਾਰੀ ਆ ਜਿਹੜੀ ਮੁੱਕੀ ਦੇ ਲੈਣੀ ਆ ਤਾਂ ਕਿ ਵਧੀਆ ਸੌਫਟ ਆਟਾ ਆਪਣਾ ਬਣ ਕੇ ਤਿਆਰ ਹੋ ਜਾਵੇ ਤੇ ਜਦੋਂ ਆਪਾਂ ਇਹਦੀ ਮੱਠੀਆਂ ਬਣਾਈਏ ਤੇ ਵਧੀਆ ਮੱਠੀਆਂ ਆਪਣੀਆਂ ਬਣ ਕੇ ਤਿਆਰ ਹੋਣ। ਦੂਜੀ ਸਾਈਡ 'ਤੇ ਮੈਂ ਚਾਰ ਪੇੜੇ ਇਹਦੇ ਲੈ ਲੂੰਗੀ। ਮੈਂ ਚਾਰ ਰੋਟੀਆਂ ਬਣਾਉਂਗੀ ਇਹਦੀਆਂ, ਕਿਉਂਕਿ ਆਪਾਂ ਮੱਠੀ ਦੇ ਉੱਪਰ ਇੱਕ ਦੇ ਉੱਪਰ ਇੱਕ ਰੱਖ ਕੇ ਰੋਟੀ ਆ ਫੇਰ ਹੀ ਮੱਠੀਆਂ ਬਣਾਵਾਂਗੇ। ਇਸ ਲਈ ਇੱਕੋ ਸਾਰ ਦੇ ਤੁਸੀਂ ਚਾਰ ਪੇੜੇ ਲੈ ਕੇ ਇੱਕੋ ਸਾਰ ਦੀਆਂ ਚਾਰ ਰੋਟੀਆਂ ਜਿਹੜੀਆਂ ਉਹ ਵੇਲ ਲੈਣੀਆਂ ਨੇ। ਇੱਕ ਸਾਈਡ 'ਤੇ ਆਪਾਂ ਰੋਟੀਆਂ ਜਿਹੜੀਆਂ ਉਹ ਸਾਰੀਆਂ ਵੇਲ ਲਈਆਂ, ਦੂਜੀ ਸਾਈਡ 'ਤੇ ਆਪਾਂ ਸਲਰੀ ਤਿਆਰ ਕਰ ਲਵਾਂਗੇ ਇਹਨਾਂ ਨੂੰ ਆਪਸ 'ਚ ਚਿਪਕਣ ਲਈ ਤੇ ਮੱਠੀ ਦੀਆਂ ਲੇਅਰ ਬਣ ਸਕਣ ਉਹਦੇ ਲਈ। ਦੋ ਕੁ ਚਮਚ ਦੇ ਕਰੀਬ ਮੈਂ ਦੇਸੀ ਘਿਓ ਲਿਆ ਏ, ਉਹਦੇ ਵਿੱਚ ਆਪਾਂ ਇੱਕ ਚਮਚ ਭਰ ਕੇ ਮੈਦੇ ਦਾ ਪਾ ਦੇਵਾਂਗੇ ਤੇ ਗਾੜਾ ਜਿਹਾ ਇਹਦਾ ਘੋਲ ਆ ਜਿਹੜਾ ਉਹ ਬਣਾ ਲਵਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਜੇ ਤੁਹਾਨੂੰ ਘੀ ਥੋੜ੍ਹਾ ਜਿਹਾ ਘੱਟ ਲੱਗੇ ਤਾਂ ਤੁਸੀਂ ਜਿਹੜਾ ਹੋਰ ਵੀ ਐਡ ਕਰ ਸਕਦੇ ਹੋ। ਗਾੜਾ ਜਿਹਾ ਬਣਾ ਲੈਣਾ ਹੈ।
ਮੈਨੂੰ ਘੀ ਥੋੜ੍ਹਾ ਜਿਹਾ ਘੱਟ ਲੱਗਿਆ, ਇੱਕ ਚਮਚ ਪਾਇਆ ਸੀ ਮੈਂ ਪਹਿਲਾਂ, ਥੋੜ੍ਹਾ ਜਿਹਾ ਘੀ ਮੈਂ ਹੋਰ ਐਡ ਕਰ ਲਿਆ। ਡੇਢ ਤੋਂ ਦੋ ਚਮਚ ਘੀ ਦੇ ਵਿੱਚ ਜਿਹੜੇ ਵਧੀਆ ਸਲਰੀ ਜਿਹੀ ਬਣ ਜੂਗੀ। ਬਾਹਲਾ ਜ਼ਿਆਦਾ ਪਤਲਾ ਵੀ ਨਾ ਕਰਿਓ, ਫਿਰ ਤੁਹਾਨੂੰ ਜਿਹੜੀਆਂ ਮੱਠੀਆਂ ਐ ਵੇਲਣ 'ਚ ਔਖਾ ਹੋਊਗਾ, ਸਾਰੀਆਂ ਚਿਪਕ ਜਾਣਗੀਆਂ। ਅਤੇ ਰੋਟੀਆਂ ਆਪਾਂ ਸਾਰੀਆਂ ਵੇਲ ਲਈਆਂ। ਇਸ ਤਰ੍ਹਾਂ ਆਪਾਂ ਅੱਧਾ ਕੁ ਚਮਚ ਸਲਰੀ ਲਗਾ ਕੇ ਸਾਰੀ ਰੋਟੀ ਦੇ ਉੱਪਰ ਲਗਾ ਦੇਣੀ ਆ ਇਹ ਘੋਲ ਜਿਹਾ ਜਿਹੜਾ ਬਣਾਇਆ ਸੀਗਾ। ਅਤੇ ਰੋਟੀ ਇਹਦੇ ਉੱਪਰ ਆਪਾਂ ਚਪਕੇ ਦੇਵਾਂਗੇ ਇਸ ਤਰ੍ਹਾਂ। ਜੇ ਛੋਟੀ ਲੱਗਦੀ ਹੈ ਤਾਂ ਥੋੜ੍ਹੀ ਜਿਹੀ ਵੇਲ ਲਿਓ। ਮੈਨੂੰ ਥੋੜ੍ਹੀ ਜਿਹੀ ਛੋਟੀ ਲੱਗੀ, ਮੈਂ ਥੋੜ੍ਹੀ ਜਿਹੀ ਹੋਰ ਆ ਜਿਹੜੀ ਵੇਲ ਲਈ ਆ। ਵੈਸੇ ਤਾਂ ਜਦੋਂ ਤੁਸੀਂ ਉੱਪਰ ਰੱਖੋਗੇ ਇਹਨੇ ਵੱਧ ਹੀ ਜਾਣਾ ਹੈ, ਤੁਸੀਂ ਹੱਥਾਂ ਦੇ ਨਾਲ ਵੀ ਆ ਜਿਹੜੀ ਵਧਾ ਸਕਦੇ ਹੋ। ਇਸ ਤਰ੍ਹਾਂ ਆਪਾਂ ਵੇਲ ਕੇ ਇਹਨੂੰ ਰੋਟੀ ਦੇ ਉੱਪਰ ਰੱਖ ਦੇਵਾਂਗੇ ਅਤੇ ਸਾਰਾ ਪ੍ਰੋਸੈਸ ਆਪਾਂ ਸੇਮ ਹੀ ਕਰਾਂਗੇ। ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਚਿਪਕਾ ਦੇਣਾ ਆਪਸ ਦੇ ਵਿੱਚ। ਅਤੇ ਫਿਰ ਆਪਾਂ ਜਿਹੜੀ ਮੈਦੇ ਦੀ ਸਲਰੀ ਬਣਾਈ ਸੀਗੀ ਉਹ ਲਗਾ ਲਵਾਂਗੇ ਦੁਬਾਰਾ ਤੋਂ। ਇਸ ਤਰ੍ਹਾਂ ਮੈਂ ਦੁਬਾਰਾ ਫੇਰ ਲਗਾ ਲਈ ਆ ਅਤੇ ਇਹਦੇ ਉੱਪਰ ਜਿਹੜੀ ਤੀਜੀ ਰੋਟੀ ਆ ਉਹ ਵੀ ਲਗਾ ਲਵਾਂਗੇ। ਇਸੇ ਤਰ੍ਹਾਂ ਚਾਰੋਂ ਰੋਟੀਆਂ ਆਪਾਂ ਇੱਕ ਦੇ ਉੱਪਰ ਇੱਕ ਰੱਖਦੇ ਜਾਵਾਂਗੇ। ਇਸ ਤਰ੍ਹਾਂ ਮੱਠੀ ਬਹੁਤ ਹੀ ਪਰਤਾਂ ਵਾਲੀ ਅਤੇ ਬਹੁਤ ਹੀ ਕੁਰਕਰੀ ਅਤੇ ਕ੍ਰਿਸਪੀ ਬਣ ਕੇ ਤਿਆਰ ਹੁੰਦੀ ਆ। ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੁਸੀਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ, ਮਹੀਨੇ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹੋ। ਕਿਸੇ ਬੰਦ ਏਅਰ ਟਾਈਟ ਡੱਬੇ ਦੇ ਵਿੱਚ ਜਿਹੜਾ ਸਟੋਰ ਕਰਕੇ ਰੱਖ ਲਓ। ਅਤੇ ਹੁਣ ਆਪਾਂ ਆਪਣਾ ਇਹ ਬਣ ਕੇ ਤਿਆਰ ਹੋ ਗਿਆ। ਚੰਗੀ ਤਰ੍ਹਾਂ ਆਪਾਂ ਸਲਰੀ ਆ ਜਿਹੜੀ ਸਾਰੀ ਰੋਟੀਆਂ ਨੂੰ ਲਗਾ ਲਈ ਆ, ਇਸ ਤਰ੍ਹਾਂ ਕਰ ਲਈ ਆ। ਅਤੇ ਇਹਨੂੰ ਬਿਲਕੁਲ ਤੁਸੀਂ ਟਾਈਟ ਜਿਹਾ ਰੋਲ ਕਰਨਾ ਹੈ, ਹਲਕਾ ਰੋਲ ਨਹੀਂ ਕਰਨਾ, ਨਹੀਂ ਤਾਂ ਫਿਰ ਪਰਤਾਂ ਜਿਹੜੀਆਂ ਖੁੱਲ੍ਹ ਜਾਣਗੀਆਂ। ਇਸ ਤਰ੍ਹਾਂ ਆਪਾਂ ਟਾਈਟ ਰੋਲ ਕਰ ਲਿਆ ਇਹਨੂੰ ਚੰਗੀ ਤਰ੍ਹਾਂ ਅਤੇ ਹੱਥ ਦੇ ਨਾਲ ਇਹਨੂੰ ਪਤਲਾ ਜਿਹਾ ਇੱਦਾਂ ਵਧਾ ਲੈਣਾ ਹੈ। ਦੋਨੋਂ ਹੱਥਾਂ ਨਾਲ ਤੁਸੀਂ ਇੱਦਾਂ ਵਧਾ ਲੈਣਾ ਹੈ। ਅਤੇ ਹੁਣ ਚਾਕੂ ਦੀ ਹੈਲਪ ਦੇ ਨਾਲ ਆਪਾਂ ਛੋਟੇ ਛੋਟੇ ਪੇੜਿਆਂ ਦੀ ਤਰ੍ਹਾਂ ਕੱਟ ਲਵਾਂਗੇ। ਸਾਰੇ ਛੋਟੇ ਛੋਟੇ ਆਪਾਂ ਪਤਲੇ ਪਤਲੇ ਇੰਨੇ ਕੁ ਪਤਲੇ ਪੇੜੇ ਆ ਜਿਹੜੇ ਉਹ ਕੱਟ ਲਏ ਆ। ਸਾਰੇ ਇਸੇ ਤਰ੍ਹਾਂ ਕੱਟ ਲੈਣੇ ਆ ਤੁਸੀਂ, ਤਾਂ ਕਿ ਇੱਕੋ ਤਰ੍ਹਾਂ ਦੇ ਬਣ ਸਕਣ ਅਤੇ ਇਹਦੀਆਂ ਲੇਅਰ ਆ ਇਸੇ ਤਰ੍ਹਾਂ ਹੀ ਬਣਨਗੀਆਂ ਜੇਕਰ ਤੁਸੀਂ ਇਸੇ ਤਰ੍ਹਾਂ ਬਣਾਓਗੇ। ਸਾਰੇ ਆਪਾਂ ਕੱਟ ਲਵਾਂਗੇ। ਇਹ ਆਪਣੇ ਤਿਆਰ ਹੋ ਗਏ ਆ। ਤੁਸੀਂ ਚਾਹੋ ਹੱਥ ਦੇ ਨਾਲ ਵੀ ਇਹਨੂੰ ਵਧਾ ਸਕਦੇ ਹੋ, ਤੁਸੀਂ ਚਾਹੋ ਬੇਲਣੇ ਦੀ ਹੈਲਪ ਦੇ ਨਾਲ ਵੀ ਹੈ ਜਿਹੜਾ ਵਧਾ ਸਕਦੇ ਹੋ। ਦੋਨਾਂ ਤਰੀਕੇ ਨਾਲ ਮੱਠੀ ਆ ਤੁਹਾਡੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ। ਮੈਂ ਬੇਲਣੇ ਨਾਲ ਵੀ ਵਧਾਏ ਆ ਅਤੇ ਹੱਥ ਦੇ ਨਾਲ ਵੀ ਵਧਾਇਆ। ਦੂਜੀ ਸਾਈਡ 'ਤੇ ਆਪਾਂ ਕੜਾਹੀ ਲੈ ਲਵਾਂਗੇ ਅਤੇ ਮੈਂ ਇਹਦੇ 'ਚ ਘਿਓ ਪਾ ਲਿਆ ਸੀਗਾ। ਘਿਓ 'ਚ ਮੈਂ ਪਹਿਲਾਂ ਵੀ ਮੱਠੀਆਂ ਪਕਾਈਆਂ ਹੋਈਆਂ ਨੇ। ਇਸ ਤਰ੍ਹਾਂ ਥੋੜ੍ਹਾ ਜਿਹਾ ਕਾਲਾ ਕਾਲਾ ਇਹ ਘਿਓ ਨੂੰ ਗਰਮ ਕਰਨ ਤੋਂ ਬਾਅਦ ਆਪਾਂ ਮੀਡੀਅਮ ਫਲੇਮ 'ਤੇ ਕਰ ਲਵਾਂਗੇ ਅਤੇ ਇਸ ਤਰ੍ਹਾਂ ਮੱਠੀਆਂ ਸਾਰੀਆਂ ਪਾ ਦੇਵਾਂਗੇ। ਘਿਓ ਤੁਹਾਡਾ ਠੰਡਾ ਨਹੀਂ ਹੋਣਾ ਚਾਹੀਦਾ। ਜੇ ਘਿਓ ਤੁਹਾਡਾ ਠੰਡਾ ਹੋਊਗਾ ਫਿਰ ਮੱਠੀਆਂ ਜਿਹੜੀਆਂ ਜ਼ਿਆਦਾ ਘੀ ਜਿਹੇ ਵਾਲੀਆਂ ਬਣ ਜਾਂਦੀਆਂ ਨੇ। ਪਹਿਲਾਂ ਘਿਓ ਬਿਲਕੁਲ ਵਧੀਆ ਗਰਮ ਹੋਣਾ ਚਾਹੀਦਾ, ਉਸ ਤੋਂ ਬਾਅਦ ਤੁਸੀਂ ਇਹਨੂੰ ਮੀਡੀਅਮ ਫਲੇਮ 'ਤੇ, ਲੋ ਫਲੇਮ 'ਤੇ ਕਰਕੇ ਮੱਠੀਆਂ ਪਕਾਉਣੀਆਂ ਨੇ। ਜੇਕਰ ਮੱਠੀਆਂ ਤੁਸੀਂ ਹਾਈ ਫਲੇਮ 'ਤੇ ਪਕਾਓਗੇ ਫਿਰ ਮੱਠੀਆਂ ਤੁਹਾਡੀਆਂ ਕੁਰਕਰੀਆਂ ਨਹੀਂ ਬਣਨਗੀਆਂ, ਸੌਫਟ ਬਣ ਜਾਣਗੀਆਂ।
ਘਿਓ ਇੰਨਾ ਜ਼ਿਆਦਾ ਵੀ ਗਰਮ ਨਹੀਂ ਹੋਣਾ ਚਾਹੀਦਾ ਹੈ ਕਿ ਮੱਠੀਆਂ ਤੁਹਾਡੀਆਂ ਫੁੱਲ ਜਾਣ ਤੇ ਬਿਲਕੁਲ ਹੀ ਫਟ ਜਾਣ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਜਿਹੜੀ ਗੈਸ ਦੀ ਫਲੇਮ ਆ, ਬਹੁਤ ਹੀ ਜ਼ਿਆਦਾ ਜਿਹੜਾ ਮੈਟਰ ਕਰਦੀ ਆ ਕੋਈ ਵੀ ਚੀਜ਼ ਬਣਾਉਣ ਦੇ ਵਿੱਚ। ਇਸ ਤਰ੍ਹਾਂ ਆਪਾਂ ਲੋ ਫਲੇਮ 'ਤੇ ਸਾਰੀਆਂ ਮੱਠੀਆਂ ਜਿਹੜੀਆਂ ਪਕਾ ਲਵਾਂਗੇ। ਇੱਕ ਇੱਕ ਕਰਕੇ ਮੈਂ ਸਾਰੀਆਂ ਮੱਠੀਆਂ ਪਾ ਦਿੱਤੀਆਂ ਨੇ। ਜਦੋਂ ਇਹ ਸੈੱਟ ਹੋ ਗਈਆਂ, ਉਸ ਟਾਈਮ 'ਤੇ ਆਪਾਂ ਇਹਨਾਂ ਦਾ ਪਾਸਾ ਹੈ ਜਿਹੜਾ ਪਲਟ ਜਾਣ ਦਵਾਂਗੇ, ਤਾਂ ਕਿ ਸਾਰੀ ਸਾਈਡ ਤੋਂ ਇਹ ਬਿਲਕੁਲ ਪੱਕ ਜਾਣ। ਇੱਕ ਸਾਈਡ ਤੋਂ ਹਲਕੀਆਂ ਹਲਕੀਆਂ ਮੱਠੀਆਂ ਆਪਣੀਆਂ ਪੱਕ ਗਈਆਂ। ਇਸ ਤਰ੍ਹਾਂ ਆਪਾਂ ਇਹਨਾਂ ਦਾ ਪਾਸਾ ਹੈ ਜਿਹੜਾ ਉਹ ਪਲਟ ਦੇਵਾਂਗੇ ਤੇ ਬਾਹਰ ਕੱਢ ਕੱਢ ਕੇ ਨਾ ਥੋੜ੍ਹੀ ਥੋੜ੍ਹੀ ਹਵਾ ਲਵਾਉਂਦੇ ਰਹਿਣਾ ਹੈ। ਫਿਰ ਮੱਠੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ, ਬਿਲਕੁਲ ਬਾਜ਼ਾਰ ਵਰਗੀਆਂ ਜਾਂ ਹਲਵਾਈ ਵਰਗੀਆਂ ਹੁੰਦੀਆਂ ਨੇਗੀਆਂ। ਜਦੋਂ ਤੁਸੀਂ ਇਹਨੂੰ ਇੱਦਾਂ ਥੋੜ੍ਹਾ ਜਿਹਾ ਕੱਢ ਕੇ ਹਵਾ ਲਵਾਉਂਦੇ ਰਹੋਗੇ, ਇਸ ਤਰੀਕੇ ਨਾਲ ਬਣਾਓਗੇ, ਤੁਹਾਡੀ ਮੱਠੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਤੁਸੀਂ ਕਦੇ ਬਾਜ਼ਾਰ ਵੱਲ ਦੇਖੋਗੇ ਵੀ ਨਹੀਂ ਕਿ ਬਾਜ਼ਾਰ ਦੀ ਮੱਠੀ ਵੀ ਤੁਸੀਂ ਖਾਣਾ ਪਸੰਦ ਕਰੋਗੇ, ਜੇਕਰ ਤੁਸੀਂ ਘਰੇ ਬਣਾ ਲਈਆਂ। ਆਪਾਂ ਇੱਦਾਂ ਦਾ ਕਲਰ ਲਾਈਟ ਜਿਹਾ ਰੱਖਿਆ ਹੈ, ਬਹੁਤਾ ਜ਼ਿਆਦਾ ਡਾਰਕ ਨਹੀਂ ਕਰਨਾ ਹੈਗਾ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਉਤਾਰ ਲੈਂਦੇ ਹਾਂ, ਉਸ ਤੋਂ ਬਾਅਦ ਇਹ ਕਾਫੀ ਡਾਰਕ ਹੋ ਜਾਂਦੀਆਂ ਨੇ। ਬਹੁਤਾ ਜ਼ਿਆਦਾ ਡਾਰਕ ਕਲਰ ਨਹੀਂ ਰੱਖਣਾ ਹੈਗਾ ਤੇ ਇਹਨਾਂ ਦਾ ਟੇਸਟ ਵੀ ਥੋੜ੍ਹਾ ਜਿਹਾ ਕੌੜਾ ਹੁੰਦਾ ਹੈ। ਇਸ ਤਰ੍ਹਾਂ ਮੈਂ ਇਹ ਮੱਠੀਆਂ ਕੱਢ ਲਈਆਂ ਤੇ ਬਾਕੀ ਦਾ ਬੈਚ ਵੀ ਸੇਮ ਇਸੇ ਤਰ੍ਹਾਂ ਮੱਠੀਆਂ ਆਪਾਂ ਬਣਾ ਲਵਾਂਗੇ। ਇਹ ਮੱਠੀਆਂ ਆਪਣੀਆਂ ਕਿੰਨੀਆਂ ਕੁਰਕਰੀਆਂ ਕ੍ਰਿਸਪੀ ਬਣੀਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਆਪਣੀਆਂ ਟੇਸਟੀ ਮੱਠੀਆਂ ਬਹੁਤ ਹੀ ਜਲਦੀ ਤੇ ਈਜ਼ੀ ਤਰੀਕੇ ਨਾਲ ਬਣ ਕੇ ਤਿਆਰ ਨੇਗੀਆਂ। ਦੇਖਣ 'ਚ ਇੰਨੀਆਂ ਜ਼ਿਆਦਾ ਪਿਆਰੀਆਂ ਨੇ, ਖਾਣ 'ਚ ਬਹੁਤ ਜ਼ਿਆਦਾ ਟੇਸਟੀ ਨੇ। ਤੁਸੀਂ ਇਹਨਾਂ ਨੂੰ ਸਟੋਰ ਕਰਕੇ ਲੰਬੇ ਸਮੇਂ ਤੱਕ ਰੱਖ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। Thank you ਜੀ।